PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਅੱਜ ਐਤਵਾਰ ਦਾ ਦਿਨ ਹੈ, ਸਾਰੇ ਕੰਮਾਂ ਕਾਰਾਂ 'ਚ ਰੁੱਝੇ ਹੋਣਗੇ, ਪਰ ਦਿੱਲੀ ਤੋਂ, ਦਿੱਲੀ ਦੀ ਸਿਆਸਤ ਤੋਂ ਇੱਕ ਅਜਿਹੀ ਖਬਰ ਆਈ ਜਿਸ ਤੋਂ ਬਾਅਦ ਸਾਰਿਆਂ ਦੇ ਕੰਨ ਖੜੇ ਹੋ ਗਏ। ਜੀ ਹਾਂ, ਖਬਰ ਹੀ ਕੁਝ ਅਜਿਹੀ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਇੱਕ ਵਾਰ ਮੁੜ ਤੋਂ ਕੁਰਸੀ ਛੱਡਣ ਦਾ ਫੈਸਲਾ ਕੀਤਾ ਹੈ। ਤੁਹਾਨੂੰ ਯਾਦ ਹੋਏਗਾ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਉਹਨਾਂ ਨੇ ਉਣੰਜਾ ਦਿਨ ਦੀ ਸਰਕਾਰ ਬਣਾ ਕੇ ਕੁਰਸੀ ਛੱਡ ਦਿੱਤੀ ਸੀ ਤੇ ਹੁਣ ਦੋ ਹਜ਼ਾਰ ਚੌਵੀ ਚੱਲ ਰਿਹਾ ਹੈ। ਚੋਣਾਂ ਤੋਂ ਪਹਿਲਾਂ ਢਾਈ ਮਹੀਨੇ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਅਜਿਹਾ ਮਾਸਟਰ ਸਟ੍ਰੋਕ ਖੇਡਣ ਦੀ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦੇ ਵਿੱਚ ਸਿੰਪਥੀ ਬਣੀ ਰਹੇ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਅਗਲੇ ਦੋ ਦਿਨਾਂ ਦੇ ਵਿੱਚ ਮੈਂ ਆਪਣੀ ਕੁਰਸੀ ਛੱਡ ਦੇਵਾਂਗਾ, ਉਸ ਤੋਂ ਬਾਅਦ ਜਨਤਾ ਦੇ ਹੱਥ ਤੇ ਫੈਸਲਾ ਹੋਏਗਾ ਤੇ ਕੈਬਨਿਟ ਦੇ ਹੱਥ ਤੇ ਫੈਸਲਾ ਹੋਏਗਾ ਕਿ ਦਿੱਲੀ ਦਾ ਮੁੱਖ ਮੰਤਰੀ ਅਗਲਾ ਕੌਣ ਹੋਏਗਾ। ਉਹਨਾਂ ਨੇ ਇਹ ਵੀ ਕਿਹਾ ਕਿ ਮੇਰੇ ਨਾਲ ਨਾਲ ਮਨੀਸ਼ ਸਿਸੋਦੀਆ ਵੀ ਕੋਈ ਵੀ ਅਹੁਦਾ ਨਹੀਂ ਸੰਭਾਲਣਗੇ। ਯਾਨੀ ਕਿ ਦਿੱਲੀ ਦੀ ਜੋ ਸ਼ਰਾਬ ਨੀਤੀ, ਜੋ ਸ਼ਰਾਬ ਘੁਟਾਲੇ ਦੀ ਸਾਰੀ ਗੱਲਬਾਤ ਸੀ, ਉਸ ਦੇ ਵਿੱਚ ਮਨੀਸ਼ ਸਿਸੋਦੀਆ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੇਲ੍ਹ ਗਏ ਸੀ, ਜਿਸ ਤੋਂ ਬਾਅਦ ਇੱਕ ਸੌ ਸਤੱਤਰ ਦਿਨਾਂ ਬਾਅਦ ਉਹਨਾਂ ਦੀ ਜ਼ਮਾਨਤ ਹੋਈ ਹੈ। ਪਰ ਉਹਨਾਂ ਨੇ ਇੱਕ ਸਿਆਸੀ ਦਾਅ ਪੇਚ ਖੇਡਦੇ ਹੋਏ ਸਿੰਪਥੀ ਲੈਣ ਦੇ ਲਈ ਇੱਕ ਵੱਡਾ ਐਲਾਨ ਕੀਤਾ ਹੈ। ਅੱਜ ਸਟੇਜ ਤੋਂ ਖੜ ਕੇ ਉਹਨਾਂ ਨੇ ਕਿਹਾ ਕਿ ਅਗਲੇ ਦੋ ਦਿਨ ਵਿੱਚ ਮੈਂ ਆਪਣੇ ਇਸ ਕੁਰਸੀ ਤੋਂ ਅਹੁ- ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਵਾਂਗਾ, ਉਸ ਤੋਂ ਬਾਅਦ ਜਨਤਾ ਤੈਅ ਕਰੇਗੀ ਕਿ ਦਿੱਲੀ ਦੀ ਕੁਰਸੀ ਤੇ ਅਗਲਾ ਮੁੱਖ ਮੰਤਰੀ ਕੌਣ ਬੈਠੇਗਾ। ਤਾਂ ਹੁਣ ਦੀ ਵੱਡੀ ਖਬਰ ਇਹੀ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਨੇ ਜੋ ਅਰਵਿੰਦ ਕੇਜਰੀਵਾਲ, ਉਹਨਾਂ ਨੇ ਕੁਰਸੀ ਛੱਡਣ ਦਾ ਐਲਾਨ ਕਰ ਦਿੱਤਾ ਹੈ। ਅਰਵਿੰਦ ਕੇਜਰੀਵਾਲ ਨੇ ਅੱਜ ਦਿੱਲੀ ਦੇ ਵਿੱਚ ਕੀ ਕਿਹਾ, ਪਹਿਲਾਂ ਉਹ ਸੁਣਾਉਂਦੇ ਆ, ਉਸ ਤੋਂ ਬਾਅਦ ਦੀਆਂ ਗੱਲਾਂ ਇਹ ਉਹਨਾਂ ਦੇ ਇਸ ਬਿਆਨ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ।
आज मैं आपकी अदालत में आया हूं, जनता की अदालत में आया हूं, आपसे पूछने के लिए आया हूं, क्या आप केजरीवाल को ईमानदार मानते हो कि गुनाहगार मानते हो? मैं दिल्ली की जनता से पूछना चाहता हूं, मैं देश की जनता से पूछना चाहता हूं कि क्या केजरीवाल ईमानदार है कि गुनाहगार है? दोस्तों, दो दिन के बाद, आज से दो दिन के बाद मैं सीएम की कुर्सी से इस्तीफा देने जा रहा हूं और मैं तब तक सीएम की कुर्सी पे नहीं बैठूंगा जब तक जनता अपना फैसला ना सुना दे। मैं जनता के बीच में जाऊंगा, गली गली में जाऊंगा, घर घर में जाऊंगा और जब तक जनता अपना फैसला ना सुना दे कि केजरीवाल ईमानदार है, तब तक मैं सीएम की कुर्सी के ऊपर नहीं बैठूंगा। आज से कुछ महीने बाद चुनाव है, दिल्ली के चुनाव है। मैं जनता को निवेदन करना चाहता हूं, अपील करना चाहता हूं, अगर आपको लगता है केजरीवाल ईमानदार है, मेरे पक्ष में वोट दे देना। अगर आपको लगता है केजरीवाल गुनाहगार है, मेरे को वोट मत देना।
आप अगर मेरे को, आपका एक एक वोट मेरी ईमानदारी का सर्टिफिकेट होगा। अगर आप मेरे को वोट दे के जिताओगे और अगर आप कहोगे कि केजरीवाल ईमानदार है, तो चुनाव के बाद उसके बाद जाके मैं सीएम की कुर्सी पे बैठूंगा, तब तक मैं सीएम की कुर्सी पे नहीं बैठूंगा। मैं मनीष जी से बात कर रहा था, जो पीड़ा मेरे मन में है वो पीड़ा मनीष जी के मन में भी है। इनके इनके लिए भी वही सब कहा गया जो मेरे लिए कहा गया है। मनीष जी का भी कहना है कि ये Delhi के उप मुख्यमंत्री और शिक्षा मंत्री और मंत्री का पद तभी संभालेंगे जब Delhi की जनता कहेगी कि मनीष सिसोदिया ईमानदार है। तो मैं और मनीष सिसोदिया, हम दोनों हम दोनों का फैसला आपके हाथ में है, जनता के हाथ में है। हम दोनों जनता की अदालत में जा रहे हैं, गली गली जाएंगे, जनता के बीच में जाएंगे और उनसे पूछेंगे। अगर जनता कहेगी ईमानदार है तो हम आके इसकी कुर्सी पे बैठेंगे। आज मैं आपकी अदालत में आया हूं।
ਤਾਂ ਅਰਵਿੰਦ ਕੇਜਰੀਵਾਲ ਸ਼ਰਾਬ ਨੀਤੀ ਦੇ ਕਥਿਤ ਘੁਟਾਲੇ ਦੇ ਵਿੱਚ ਜੇਲ੍ਹ ਦੇ ਅੰਦਰ ਸੀ, ਇੱਕ ਸੌ ਸਤੱਤਰ ਦਿਨਾਂ ਬਾਅਦ ਬਾਹਰ ਆਏ। ਉਸ ਤੋਂ ਪਹਿਲਾਂ ਸਤਾਰਾਂ ਅਠਾਰਾਂ ਮਹੀਨੇ ਮਨੀਸ਼ ਸਿਸੋਦੀਆ, ਜੋ ਕਿ ਡਿਪਟੀ ਸੀਐਮ ਸਨ Delhi ਦੇ, ਉਹਨਾਂ ਨੇ ਵੀ ਉਹਨਾਂ ਨੂੰ ਵੀ ਜਦੋਂ ਜੇਲ੍ਹ ਤੋਂ ਜ਼ਮਾਨਤ ਮਿਲੀ, ਉਸ ਤੋਂ ਬਾਅਦ ਉਹ ਵੀ ਬਾਹਰ ਹੈ। ਤਾਂ ਹੁਣ ਦੋਨੋਂ ਤਿੱਕੜੀ, ਦੋਨੋਂ ਦੋਨਾਂ ਦੀ ਜੋ ਜੋੜੀ ਹੈ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੀ, ਹੁਣ Delhi ਦੇ ਵਿੱਚ ਨੇ, ਜੇਲ੍ਹ ਤੋਂ ਬਾਹਰ ਨੇ। ਪਰ ਇੱਕ ਸਿਆਸੀ ਖੇਡ ਜਿਹੜਾ ਇਹਨਾਂ ਨੇ ਖੇਡਿਆ ਉਹ ਇਹੀ ਹੈ ਕਿ ਅਸੀਂ ਉਦੋਂ ਤੱਕ ਆਪਣੀਆਂ ਕੁਰਸੀਆਂ ਨਹੀਂ ਸੰਭਾਲਾਂਗੇ ਜਦੋਂ ਤੱਕ ਜਨਤਾ ਸਾਨੂੰ ਮੁੜ ਕੇ ਨਹੀਂ ਚੁਣਦੀ। ਇਸ ਦੇ ਪਿੱਛੇ ਦੀ ਮਨਸ਼ਾ ਕੀ ਹੈ, ਉਹ ਵੀ ਦੱਸਾਂਗੇ। ਆਖਿਰਕਾਰ ਅਰਵਿੰਦ ਕੇਜਰੀਵਾਲ ਨੇ ਇਸ ਸਿਆਸਤ ਵੱਲ ਜਾਣ ਦਾ ਕਿਉਂ ਫੈਸਲਾ ਕੀਤਾ, ਉਹਨਾਂ ਨੇ ਜੇਲ੍ਹ ਤੋਂ ਆਉਣ ਤੋਂ ਬਾਅਦ ਕੁਰਸੀ ਤੇ ਨਾ ਬੈਠਣ ਦਾ ਫੈਸਲਾ ਕਿਉਂ ਕੀਤਾ, ਇਸ ਦੇ ਪਿੱਛੇ ਦੀ ਸਿਆਸੀ ਗੁਣਾ ਗਣਿਤ ਕੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਇੱਕ ਸ਼ਖਸ ਦਾ ਬਿਆਨ ਤੁਹਾਨੂੰ ਸੁਣਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਸ਼ਖਸ ਹੈ ਕਪਿਲ ਮਿਸ਼ਰਾ। ਕਪਿਲ ਮਿਸ਼ਰਾ ਪਹਿਲਾਂ aam aadmi party ਨਾਲ ਜੁੜੇ ਹੋਏ ਸਨ। ਜਦੋਂ ਪਹਿਲੀ ਵਾਰ aam aadmi party ਦੀ ਸਰਕਾਰ ਬਣੀ ਸੀ, ਉਹਨਾਂ ਦੇ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ, ਪਰ ਅਚਾਨਕ ਮਤਭੇਦ ਹੋਏ ਤੇ ਉਹਨਾਂ ਨੇ ਪਾਰਟੀ ਛੱਡ ਦਿੱਤੀ। ਜੋ ਕਿ ਉਹਨਾਂ ਦੇ ਪਹਿਲੇ ਸਿਆਸੀ ਗੁਰੂ ਸੀ ਅਰਵਿੰਦ ਕੇਜਰੀਵਾਲ, ਉਹਨਾਂ ਦੇ ਇਸ ਫੈਸਲੇ ਤੋਂ ਬਾਅਦ ਕੀ ਕਹਿ ਰਹੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਕ੍ਰਿਟਿਸਾਈਜ਼ ਕਰ ਰਹੇ ਨੇ, ਉਹਨਾਂ ਦਾ ਵੀ ਬਿਆਨ ਸੁਣਾਉਂਦੇ ਹਾਂ।
कुर्सी छोड़नी पड़ रही है। Delhi की जनता की बड़ी जीत हुई है। आज जश्न का दिन है। हमने कहा था कि भ्रष्टाचारी केजरीवाल को इस्तीफा देना पड़ेगा। Delhi के ऐसे दूसरे मुख्यमंत्री है जिनको करप्शन के कारण कुर्सी छोड़नी पड़ रही है। पहले शीला हारी है, अब केजरीवाल की बारी है। ये वो आदमी है जो जेल के अंदर से भी इस्तीफा देने को तैयार नहीं थे, कह रहे थे कि मैं जेल से ही सरकार चलाऊंगा, लेकिन आज सुप्रीम कोर्ट का डंडा पड़ा है, अरविंद केजरीवाल को कुर्सी छोड़नी पड़ रही है, इस्तीफा देना पड़ रहा है। और जिस मुद्दे की ये बात कर रहे हैं कि हम जनता के बीच में जाएंगे, जनता से बोलेंगे केजरीवाल की ईमानदारी के लिए वोट दो, उसी मुद्दे पर अभी दो महीना पहले इन्होंने कैंपेन किया है लोकसभा में। केजरीवाल, केजरीवाल की पत्नी, केजरीवाल के बच्चे, सबने Delhi में इसी मुद्दे पर वोट मांगा कि केजरीवाल ईमानदार है तो वोट दो। Delhi की जनता ने अपना जनादेश देकर दिखाया है कि वो केजरीवाल को बेईमान मानते हैं, चोर मानते हैं और केजरीवाल की जगह जेल में मानते हैं।
मैं चुनौती देता हूं, Delhi में नवंबर में चुनाव हो या फरवरी में चुनाव हो, अब केजरीवाल Delhi के मुख्यमंत्री कभी नहीं बनेंगे। एक भ्रष्टाचारी मुख्यमंत्री की विदाई का दिन है। भ्रष्टाचार के खिलाफ हमारी ये जिद थी कि हम अरविंद केजरीवाल का इस्तीफा लेकर रहेंगे। भ्रष्टाचार के खिलाफ Delhi वालों की जो जंग थी, उसमें आज ऐतिहासिक विजय हासिल हुई है।
ਤਾਂ ਕਪਿਲ ਮਿਸ਼ਰਾ ਦਾ ਜੋ ਗੁੱਸਾ ਹੈ ਉਹ ਤਾਂ ਜਾਇਜ਼ ਹੈ, ਕਿਉਂਕਿ ਪਹਿਲਾਂ ਉਹਨਾਂ ਦੇ ਨਾਲ ਸੀ, ਹੁਣ ਵਿਰੋਧੀ ਨੇ। ਪਰ ਇਸ ਸਭ ਦੇ ਵਿਚਾਲੇ ਤੁਹਾਨੂੰ ਇੱਕ ਗੱਲ ਸਮਝਣ ਦੀ ਲੋੜ ਹੈ ਕਿ ਆਖਰਕਾਰ ਉਹ ਦੋ ਚਾਰ ਗੱਲਾਂ ਕਿਹੜੀਆਂ ਨੇ ਜਿਸ ਕਰਕੇ ਅਰਵਿੰਦ ਕੇਜਰੀਵਾਲ ਨੇ ਇਹ ਸਿਆਸੀ ਫੈਸਲਾ ਲਿਆ ਹੈ। ਇਸ ਨੂੰ ਸਿਆਸੀ ਫੈਸਲਾ ਇਸੇ ਕਰਕੇ ਕਿਹਾ ਜਾਏਗਾ ਕਿਉਂਕਿ ਅਰਵਿੰਦ ਕੇਜਰੀਵਾਲ ਜਦੋਂ ਜੇਲ੍ਹ ਦੇ ਅੰਦਰ ਸੀ, ਉਹਨਾਂ ਨੂੰ ਜਦੋਂ ਪਹਿਲੀ ਵਾਰ ਈਡੀ ਨੇ ਅਰੈਸਟ ਕੀਤਾ ਸੀ ਸ਼ਰਾਬ ਘੁਟਾਲੇ ਜੋ ਨੀਤੀ ਸੀ ਉਸ ਦੇ ਤਹਿਤ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ। ਪਰ ਅਚਾਨਕ ਜਿਵੇਂ ਹੀ ਜੇਲ੍ਹ ਤੋਂ ਬਾਹਰ ਨਿਕਲਣ ਦੀ ਵਾਰੀ ਆਈ, ਸੀਬੀਆਈ ਪਹੁੰਚ ਗਈ, ਸੀਬੀਆਈ ਨੇ ਉਹਨਾਂ ਨੂੰ ਅਰੈਸਟ ਕਰ ਲਿਆ। ਉਸ ਤੋਂ ਬਾਅਦ ਮੁੜ ਕੇ ਉਹ ਜੇਲ੍ਹ 'ਚ ਰਹੇ ਤੇ ਹੁਣ ਜੇਲ੍ਹ ਤੋਂ ਬਾਹਰ ਆਏ ਨੇ। ਪਰ ਹੁਣ ਅਰਵਿੰਦ ਕੇਜਰੀਵਾਲ ਨੇ ਇਹ ਫੈਸਲਾ ਕਿਉਂ ਲਿਆ, ਦੋ ਚਾਰ ਗੱਲਾਂ ਸਮਝਣ ਦੀ ਲੋੜ ਹੈ। ਉਹ ਇਹ ਕਿ ਕੇਜਰੀਵਾਲ ਜੇਲ੍ਹ ਤੋਂ ਬਾਹਰ ਤਾਂ ਆ ਗਏ, ਜ਼ਮਾਨਤ ਤਾਂ ਮਿਲ ਗਈ, ਪਰ ਸੀਐਮ ਹੋਣ ਦੇ ਬਾਵਜੂਦ ਵੀ ਉਹਨਾਂ ਕੋਲ ਸੀਐਮ ਵਰਗੀਆਂ ਪਾਵਰਸ ਨਹੀਂ ਨੇ। ਇਹਦਾ ਪਿੱਛੇ ਦਾ ਕਾਰਨ ਇਹ ਹੈ ਕਿਉਂਕਿ ਸੁਪਰੀਮ ਕੋਰਟ ਨੇ ਜਦੋਂ ਜ਼ਮਾਨਤ ਦੀਆਂ ਸ਼ਰਤਾਂ ਲਾਈਆਂ ਸਨ ਤਾਂ ਇਹਨਾਂ ਸ਼ਰਤਾਂ ਵਿੱਚ ਇੱਕ ਗੱਲ ਇਹ ਸੀ ਕਿ ਅਰਵਿੰਦ ਕੇਜਰੀਵਾਲ ਆਪਣੇ ਸੀਐਮ ਹਾਊਸ ਨਹੀਂ ਜਾਣਗੇ, ਕਿਸੇ ਵੀ ਫਾਈਲ ਤੇ ਸਾਈਨ ਨਹੀਂ ਕਰਨਗੇ, ਕੋਈ ਵੀ ਵੱਡਾ ਫੈਸਲਾ ਨਹੀਂ ਲੈਣਗੇ। ਯਾਨੀ ਕਿ Delhi ਦਾ ਸੀਐਮ ਹੁੰਦੇ ਹੋਏ ਵੀ ਉਹਨਾਂ ਕੋਲ ਸੀਐਮ ਵਾਲੀਆਂ ਪਾਵਰਾਂ ਨਹੀਂ ਸਨ। ਯਾਨੀ ਕਿ Delhi ਦੀ ਜੋ ਸਰਕਾਰ ਸੀ, ਜੋ ਹੁਣ ਸਰਕਾਰ ਹੈ Delhi ਦੇ ਵਿੱਚ, ਉਹ ਕੈਬਨਿਟ ਦੇ ਫੈਸਲਿਆਂ ਦੇ ਸਹਾਰੇ ਹੀ ਚੱਲੇਗੀ। ਤਾਂ ਇਸ ਕਰਕੇ ਅਰਵਿੰਦ ਕੇਜਰੀਵਾਲ ਨੇ ਇਹ ਮਾਸਟਰ ਸਟ੍ਰੋਕ ਖੇਡਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇਕਰ ਮੈਂ ਸੀਐਮ ਰਹਿੰਦੇ ਹੋਏ ਵੀ ਸੀਐਮ ਦੀਆਂ ਪਾਵਰਸ ਨਹੀਂ ਵਰਤ ਸਕਦਾ ਤਾਂ ਕਿਉਂ ਨਾ ਇਸ ਤਰ੍ਹਾਂ ਦਾ ਕੋਈ ਇੱਕ ਸਿਆਸੀ ਜੋ ਮੂਵ ਹੈ ਉਸ ਨੂੰ ਖੇਡਿਆ ਜਾਵੇ। ਇਸੇ ਕਰਕੇ ਅਰਵਿੰਦ ਕੇਜਰੀਵਾਲ ਨੇ ਇਹ ਇੱਕ ਫੈਸਲਾ ਲਿਆ ਕਿ ਕਿਉਂਕਿ ਕਿ ਮੇਰੇ ਕੋਲ ਸੀਐਮ ਦੀ ਪਾਵਰ ਨਹੀਂ ਹੈ ਤਾਂ ਕਿਉਂ ਨਾ ਇਹ ਕੁਰਸੀ ਛੱਡ ਹੀ ਦਿੱਤੀ ਜਾਵੇ। ਇਸ ਕਰਕੇ ਦੇਖੋ, ਜੇ ਛੱਡਣ ਵਾਲੀ ਗੱਲ ਹੁੰਦੀ ਤਾਂ ਉਹ ਨਾਲ ਦੀ ਨਾਲ ਵੀ ਛੱਡ ਸਕਦੇ ਸੀ, ਪਰ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਪ੍ਰੋਸੈਸ ਕਰਨ ਦੇ ਲਈ ਇਹ ਵੀ ਕਿਹਾ ਕਿ ਮੈਂ ਦੋ ਦਿਨ ਦਾ ਸਮਾਂ ਲੈ ਰਿਹਾ, ਉਸ ਤੋਂ ਬਾਅਦ ਮੈਂ ਅਸਤੀਫਾ ਦੇ ਦੇਵਾਂਗਾ, ਉਸ ਤੋਂ ਬਾਅਦ ਜਨਤਾ ਚੁਣੇਗੀ, ਮੈਂ ਫੇਰ ਹੀ ਕੁਰਸੀ ਤੇ ਬੈਠੂੰਗਾ। ਯਾਨੀ ਆਪਣੇ ਆਪ ਨੂੰ ਪਾਕ ਸਾਫ਼ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਲਜ਼ਾਮ ਜੋ ਲੱਗੇ ਸੀ ਕਥਿਤ ਸ਼ਰਾਬ ਨੀਤੀ ਜੋ ਬਣਾਈ ਗਈ ਸੀ ਉਸ ਦੇ ਵਿੱਚ ਘੁਟਾਲੇ ਨੂੰ ਲੈ ਕੇ ਹਜ਼ਾਰਾਂ ਕਰੋੜ ਦਾ ਘੁਟਾਲਾ ਸੀ। bjp ਸਣੇ ਹੋਰ ਵੀ ਸਿਆਸੀ ਪਾਰਟੀਆਂ ਜੋ ਸੀ aam aadmi party ਨੂੰ ਘੇਰਦੀਆਂ ਰਹੀਆਂ ਸਨ, ਕਿਉਂਕਿ aam aadmi party ਦਾ ਜਨਮ ਇਸੇ ਕਰਕੇ ਹੋਇਆ ਸੀ ਕਿ ਉਹ ਭ੍ਰਿਸ਼ਟਾਚਾਰ ਦੇ ਜੋ ਭਾਰਤ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਦੇ ਮਾਮਲੇ 'ਚ, ਭ੍ਰਿਸ਼ਟਾਚਾਰ ਦੀ ਜੋ ਬਿਮਾਰੀ ਹੈ ਉਸ ਦੇ ਖਿਲਾਫ ਕਥਿਤ ਤੌਰ ਤੇ ਲੜਦੀ ਹੋਈ ਆਪਣੇ ਆਪ ਨੂੰ ਦੱਸਿਆ ਸੀ ਤੇ ਉਸ ਤੋਂ ਬਾਅਦ ਪਾਰਟੀ ਬਣਾਈ ਸੀ ਤੇ ਸੱਤਾ 'ਚ ਵੀ ਆਏ ਸੀ। ਇੱਕ ਗੱਲ ਇਹ ਰਹੀ ਕਿ ਸੀਐਮ ਹੁੰਦੇ ਹੋਏ ਵੀ ਸੀਐਮ ਨਹੀਂ ਸਨ ਅਰਵਿੰਦ ਕੇਜਰੀਵਾਲ। ਅਗਲੀ ਗੱਲ ਇਹ ਹੈ ਉਹਨਾਂ ਨੇ ਕਿਉਂ ਛੱਡੀ ਹੋਈ ਕੁਰਸੀ। ਅਗਲੀ ਗੱਲ ਇਹ ਹੈ ਜੋ ਸਮਝਣ ਦੀ ਲੋੜ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਕੁਰਸੀ ਇਸ ਕਰਕੇ ਛੱਡੀ ਹੋਏਗੀ ਕਿਉਂਕਿ ਆਉਣ ਵਾਲੇ ਚਾਰ ਪੰਜ ਮਹੀਨਿਆਂ ਦੇ ਵਿੱਚ Delhi 'ਚ ਵਿਧਾਨ ਸਭਾ ਚੋਣਾਂ ਨੇ। Delhi 'ਚ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਚੋਣਾਂ ਹੋਣੀਆਂ ਤੈਅ ਸਨ, ਕਿਉਂਕਿ ਪੰਜ ਸਾਲ ਵਿਧਾਨ ਸਭਾ ਦਾ ਕਾਰਜਕਾਲ ਖਤਮ ਹੋ ਰਿਹਾ ਹੈ। ਤਾਂ ਅਰਵਿੰਦ ਕੇਜਰੀਵਾਲ ਨੇ ਇਸ ਕਰਕੇ ਵੀ ਇਹ ਸਿਆਸਤ ਖੇਡੀ ਹੈ ਕਿਉਂਕਿ ਉਹਨਾਂ ਨੂੰ ਲੱਗਿਆ ਕਿ ਜੇਕਰ ਮੈਂ ਹੁਣ ਲੋਕਾਂ ਸਾਹਮਣੇ ਇਸ ਤਰ੍ਹਾਂ ਜਾਵਾਂਗਾ ਕਿ ਮੈਂ ਜੇ ਮੇਰੇ ਤੇ ਇਲਜ਼ਾਮ ਲੱਗੇ ਨੇ ਤਾਂ ਮੈਂ ਆਪਣੀ ਕੁਰਸੀ ਦੀ ਪਰਵਾਹ ਨਹੀਂ ਕੀਤੀ ਤੇ ਕੁਰਸੀ ਛੱਡ ਦਿੱਤੀ। ਪਰ ਇਸ ਦੇ ਪਿੱਛੇ ਦੀ ਮਨਸ਼ਾ ਇਹ ਵੀ ਹੈ ਕਿ ਕਿਉਂਕਿ ਪੰਜ ਮਹੀਨੇ ਵਿਧਾਨ ਸਭਾ ਚੋਣਾਂ ਨੂੰ ਨੇ, ਕਿਉਂਕਿ ਇਸ ਤੋਂ ਪਹਿਲਾਂ ਹੀ ਜੇ ਮੈਂ ਅਸਤੀਫਾ ਦੇ ਦੇਵਾਂਗਾ ਤਾਂ ਲੋਕਾਂ ਦੇ ਵਿੱਚ ਸਿੰਪਥੀ ਫੈਕਟਰ ਵੀ ਰਹੇਗਾ, ਲੋਕਾਂ ਕੋਲ ਮੈਂ ਜਾਣ ਜੋਗਾ ਹੋਊਂਗਾ, ਕਿਉਂਕਿ ਜੋ ਇਲਜ਼ਾਮ ਲੱਗੇ ਨੇ ਕਿਸੇ ਸੂਬੇ ਦੇ ਮੁੱਖ ਮੰਤਰੀ, ਕਿਸੇ ਸੂਬੇ ਦੇ ਡਿਪਟੀ ਸੀਐਮ ਤੇ ਇਹ ਇਲਜ਼ਾਮ ਲੱਗੇ ਹੋਣ ਘੁਟਾਲੇ ਦੇ ਕਰਕੇ ਤੇ ਉਹ ਜੇਲ੍ਹ ਦੀ ਹਵਾ ਵੀ ਖਾ ਕੇ ਆਏ ਹੋਣ, ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਜਾਣਾ ਜ਼ਾਹਿਰ ਤੌਰ ਤੇ ਔਖਾ ਹੁੰਦਾ। ਇਸ ਕਰਕੇ ਅਰਵਿੰਦ ਕੇਜਰੀਵਾਲ ਨੇ ਇਹ ਫੈਸਲਾ ਲਿਆ ਹੋਏਗਾ, ਕਿਉਂਕਿ ਜਦੋਂ ਚੋਣ ਜ਼ਾਬਤਾ ਲੱਗੇਗਾ ਉਸ ਤੋਂ ਬਾਅਦ ਬਹੁਤ ਸਾਰਾ ਕੁਝ ਕਰਨ ਨੂੰ ਨਹੀਂ ਹੁੰਦਾ ਕਿਸੇ ਸਰਕਾਰ ਕੋਲ। ਤਾਂ ਇਹ ਇੱਕ ਸਮਾਰਟ ਮੂਵ ਖੇਡਣ ਦੀ ਕੋਸ਼ਿਸ਼ ਕੀਤੀ ਅਰਵਿੰਦ ਕੇਜਰੀਵਾਲ ਨੇ ਕਿ ਅਗਲੇ ਮਹੀਨਿਆਂ 'ਚ ਚੋਣਾਂ ਆਣੀਆਂ ਨੇ, ਉਸ ਤੋਂ ਪਹਿਲਾਂ ਹੀ ਮੈਂ ਇੱਕ ਸਿਆਸੀ ਦਾਅ ਖੇਡਾਂ। ਇਸ ਤੋਂ ਬਾਅਦ bjp ਲਗਾਤਾਰ ਅਰਵਿੰਦ ਕੇਜਰੀਵਾਲ ਤੋਂ ਅਸਤੀਫਾ ਮੰਗ ਰਹੀ ਸੀਗੀ, ਤੁਹਾਡੇ ਉੱਪਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ, ਕਿਉਂਕਿ ਤੁਸੀਂ ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ ਚਲਾ ਕੇ ਸੱਤਾ ਦੇ ਵਿੱਚ ਆਏ ਤੇ ਹੁਣ ਤੁਹਾਡੇ ਉੱਪਰ ਹੀ ਗੰਭੀਰ ਇਲਜ਼ਾਮ ਲੱਗੇ ਨੇ, ਕਿਉਂ ਨਾ ਕੁਰਸੀ ਛੱਡ ਦਿੱਤੀ ਜਾਵੇ। ਤਾਂ ਅਰਵਿੰਦ ਕੇਜਰੀਵਾਲ ਦੇ ਲਈ ਇਹ ਇੱਕ ਅਹਿਮ ਮੌਕਾ ਆ ਗਿਆ ਸੀ ਕਿ ਕਿਉਂ ਨਾ ਕੁਰਸੀ ਛੱਡ ਦਿੱਤੀ ਜਾਵੇ ਤੇ ਆਪਣੇ ਵਿਰੋਧੀਆਂ ਨੂੰ ਇਹ ਜਵਾਬ ਦਿੱਤਾ ਜਾਵੇ ਕਿ ਮੈਂ ਇਹ ਕੁਰਸੀ ਛੱਡ ਦਿੱਤੀ ਹੈ, ਕਿਉਂਕਿ ਸਟੇਜ ਤੋਂ ਅਰਵਿੰਦ ਕੇਜਰੀਵਾਲ ਇਹ ਵੀ ਕਹਿੰਦੇ ਆਏ ਕਹਿੰਦੇ ਨਜ਼ਰ ਆਏ ਸੀ ਕਿ ਜੇਕਰ ਕਿਸੇ ਦੇ ਉੱਪਰ ਕੋਈ ਇਲਜ਼ਾਮ ਲੱਗਦਾ ਤਾਂ ਉਹ ਚਪੜਾਸੀ ਦੀ ਵੀ ਕੁਰਸੀ ਨਹੀਂ ਛੱਡਦਾ, ਮੈਂ ਸੀਐਮ ਦੀ ਕੁਰਸੀ ਦੀ ਵੀ ਪਰਵਾਹ ਨਹੀਂ ਕਰਦਾ। ਤਾਂ ਅਰਵਿੰਦ ਕੇਜਰੀਵਾਲ ਨੇ ਇਹ ਅਸਤੀਫੇ ਦਾ ਐਲਾਨ ਇਸ ਕਰਕੇ ਵੀ ਕੀਤਾ ਤਾਂ ਕਿ ਵਿਰੋਧੀਆਂ ਨੂੰ ਇਸ ਦਾ ਜਵਾਬ ਦਿੱਤਾ ਜਾ ਸਕੇ। ਇਸ ਤੋਂ ਬਾਅਦ ਕੁਝ ਗੱਲਾਂ ਇਹ ਵੀ ਦੱਸਣ ਵਾਲੀਆਂ ਨੇ ਕਿ ਅਰਵਿੰਦ ਕੇਜਰੀਵਾਲ ਨੇ ਸਟੇਜ ਤੋਂ ਜੋ ਕੁਝ ਕਿਹਾ, ਕਿਉਂਕਿ ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਇੱਕ ਮਹਾਨ ਆਗੂ ਦੱਸਣ ਦੀ ਜੋ ਰੇਸ ਹੁੰਦੀ ਹੈ ਉਸ ਦੇ ਵਿੱਚ ਅੱਗੇ ਰੱਖਣ ਦੀ ਹਮੇਸ਼ਾ ਕੋਸ਼ਿਸ਼ ਕਰਦੇ ਨੇ ਤੇ ਉਹਨਾਂ ਦੇ ਜੋ ਬਿਆਨ ਹੁੰਦੇ ਨੇ ਉਹ ਕੋਈ ਵੀ ਨਵਾਂ ਆਦਮੀ, ਨਵਾਂ ਸ਼ਖਸ ਜੋ ਕਿ ਪੋਲਿਟਿਕਸ ਨੂੰ ਸ਼ਾਇਦ ਨਾ ਸਮਝਦਾ ਹੋਏ ਤਾਂ ਉਹ ਪ੍ਰਭਾਵਿਤ ਹੋਏਗਾ। ਅਰਵਿੰਦ ਕੇਜਰੀਵਾਲ ਨੇ ਅੱਜ ਸਟੇਜ ਤੋਂ ਕੁਝ ਗੱਲਾਂ ਅਜਿਹੀਆਂ ਕਹੀਆਂ ਜੋ ਕਿ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀਆਂ ਨੇ। ਅਰਵਿੰਦ ਕੇਜਰੀਵਾਲ ਨੇ ਸਟੇਜ ਤੇ ਜਦੋਂ ਉਹ ਪਹੁੰਚੇ ਤਾਂ ਭਗਤ ਸਿੰਘ ਦੀ ਕਿਤਾਬ ਹੱਥ 'ਚ ਫੜੀ ਹੋਈ ਸੀ, ਯਾਨੀ ਆਪਣੇ ਆਪ ਨੂੰ ਇੱਕ ਕ੍ਰਾਂਤੀਕਾਰੀ ਆਗੂ ਦੱਸਣ ਦੀ ਕੋਸ਼ਿਸ਼ ਕਰ ਰਹੇ ਸੀ। bhagwant mann ਦੀ ਜੋ ਜੇਲ੍ਹ ਡਾਇਰੀ ਸੀ, ਜੋ ਲੋਕ ਭਗਤ ਸਿੰਘ ਦੀ ਜੋ ਜੇਲ੍ਹ ਡਾਇਰੀ ਸੀ, ਮਾਫ ਕਰਨਾ, ਭਗਤ ਸਿੰਘ ਨੂੰ ਜੋ ਲੋਕ ਪੜ੍ਹਦੇ ਨੇ, ਜਾਣਦੇ ਨੇ, ਭਗਤ ਸਿੰਘ ਜਦੋਂ ਜੇਲ੍ਹ ਦੇ ਵਿੱਚ ਬੰਦ ਸਨ ਤਾਂ ਉਹਨਾਂ ਨੇ ਜੇਲ੍ਹ ਵਿੱਚ ਡਾਇਰੀਆਂ ਆਪਣੀਆਂ ਲਿਖੀਆਂ ਸਨ। ਉਸ ਜੇਲ੍ਹ ਡਾਇਰੀ ਨੂੰ ਕੰਪਾਈਲ ਕਰਕੇ ਬਾਹਰ ਤੁਸੀਂ ਕਿਸੇ ਵੀ ਬੁੱਕ ਸ਼ਾਪ ਸ਼ਾਪ ਤੇ ਜਾਓਗੇ, ਉਹਨਾਂ ਦੀ ਜੇਲ੍ਹ ਡਾਇਰੀ ਭਗਤ ਸਿੰਘ ਦੀ ਮਿਲ ਜਾਏਗੀ। ਤਾਂ ਭਗਤ ਸਿੰਘ ਦੀ ਜੇਲ੍ਹ ਡਾਇਰੀ ਲੈ ਕੇ ਜਾਣ ਦੇ ਵਿੱਚ ਦਾ ਮੈਸੇਜ ਇਹੀ ਹੈ ਕਿ ਮੈਂ ਵੀ ਜੇਲ੍ਹ ਦੇ ਅੰਦਰ ਸੀ, ਭਗਵੰਤ ਮਾਨ ਭਗਤ ਸਿੰਘ ਵੀ ਜੇਲ੍ਹ ਦੇ ਅੰਦਰ ਸੀ ਉਸ ਦੌਰ ਦੇ ਵਿੱਚ, ਤਾਂ ਮੈਂ ਕਿਤੇ ਨਾ ਕਿਤੇ ਕ੍ਰਾਂਤੀਕਾਰੀ ਆਗੂ ਹੋਣ ਦਾ ਇੱਕ ਲੋਕਾਂ ਦੇ ਵਿਚਾਲੇ ਜਾਣਾ ਚਾਹੁੰਦਾ, ਇਸ ਕਰਕੇ ਕਿਤਾਬ ਲੈ ਕੇ ਗਏ ਸੀ। ਉਸ ਤੋਂ ਬਾਅਦ ਖੁਦ ਨੂੰ ਕ੍ਰਾਂਤੀਕਾਰੀ ਮੁੱਖ ਮੰਤਰੀ ਕਹਿ ਰਹੇ ਨੇ ਅਰਵਿੰਦ ਕੇਜਰੀਵਾਲ, ਕਿਉਂਕਿ ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ ਪੰਦਰਾਂ ਅਗਸਤ, ਕਿਉਂਕਿ ਇੱਕ ਗੱਲ ਤੁਹਾਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਜੋ ਉਪਰਾਜਪਾਲ ਨੇ ਤੇ ਮੁੱਖ ਮੰਤਰੀ ਦੀ ਕਦੇ ਵੀ ਨਹੀਂ ਬਣੀ, ਕੋਈ ਵੀ ਉਪਰਾਜਪਾਲ ਆਵੇ ਮੁੱਖ ਮੰਤਰੀ ਦੀ ਕਦੇ ਨਹੀਂ ਬਣੀ। ਤੇ ਉਹਨਾਂ ਨੇ ਕਿਹਾ ਕਿ ਮੈਂ ਕ੍ਰਾਂਤੀਕਾਰੀ ਮੁੱਖ ਮੰਤਰੀ ਹਾਂ। ਉਹਨਾਂ ਨੇ ਕਿਹਾ ਕਿ ਭਗਤ ਸਿੰਘ ਤੋਂ ਬਾਅਦ ਨੱਬੇ ਪਚਾਨਵੇਂ ਸਾਲਾਂ ਬਾਅਦ ਆਜ਼ਾਦ ਭਾਰਤ ਵਿੱਚ ਇੱਕ ਕ੍ਰਾਂਤੀਕਾਰੀ ਮੁੱਖ ਮੰਤਰੀ ਜੇਲ੍ਹ ਗਿਆ, ਯਾਨੀ ਭਗਤ ਸਿੰਘ ਦਾ ਜੋ ਸਟੇਟਸ ਹੈ ਉਸ ਨੂੰ ਮੈਚ ਕਰਨ ਦੀ ਕੋਸ਼ਿਸ਼ ਕੀਤੀ ਹੈ ਅਰਵਿੰਦ ਕੇਜਰੀਵਾਲ ਨੇ। ਪਰ ਭਗਤ ਸਿੰਘ ਦਾ ਸਟੇਟਸ ਕੀ ਹੈ ਔਰ ਅਰਵਿੰਦ ਕੇਜਰੀਵਾਲ ਦਾ ਸਟੇਟਸ ਕੀ ਹੈ, ਇਹ ਜੋ ਸਿਆਸਤ ਨੂੰ ਸਮਝਣ ਵਾਲਾ ਇਨਸਾਨ ਹੋਏਗਾ ਉਸ ਨੂੰ ਪਤਾ ਹੋਏਗਾ। ਪਰ ਅਰਵਿੰਦ ਕੇਜਰੀਵਾਲ ਨੇ ਭਗਤ ਸਿੰਘ ਦੀ ਜੋ ਜੇਲ੍ਹ ਡਾਇਰੀ ਹੈ, ਭਗਤ ਸਿੰਘ ਦੇ ਨਾਲ ਆਪਣੇ ਆਪ ਨੂੰ ਕੰਪੇਅਰ ਕਰਨਾ ਕਿ ਪਚਾਨਵੇਂ ਸਾਲਾਂ ਬਾਅਦ, ਨੱਬੇ ਸਾਲਾਂ ਬਾਅਦ ਇੱਕ ਅਜਿਹਾ ਮੁੱਖ ਮੰਤਰੀ ਹੈ ਜੋ ਕ੍ਰਾਂਤੀਕਾਰੀ ਹੈ, ਜੋ ਜੇਲ੍ਹ ਗਿਆ ਲੋਕਾਂ ਦੇ ਲਈ, ਪਰ ਭਗਤ ਸਿੰਘ ਦੇ ਨਾਲ ਮੈਂ ਆਪਣੇ ਆਪ ਨੂੰ ਕੰਪੇਅਰ ਕਰਨ ਵਾਲੇ ਜਦੋਂ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਤਾਂ ਇਹ ਆਪਣੇ ਆਪ ਦੀ ਸੋਚਣ ਦਾ ਵਿਸ਼ਾ ਹੈ, ਕਿਉਂਕਿ ਭਗਤ ਸਿੰਘ ਦਾ ਸਟੇਟਸ ਕਿੱਥੇ ਹੈ ਤੇ ਮੁੱਖ ਮੰਤਰੀ ਦਾ ਸਟੇਟਸ ਕਿੱਥੇ ਹੈ, ਜੋ ਕਿ ਹਜ਼ਾਰਾਂ ਕਰੋੜ ਦੇ ਸਕੈਮ ਦਾ, ਜੋ ਕਿ ਸ਼ਰਾਬ ਨੀਤੀ ਦਾ ਸਕੈਮ ਸੀ, ਉਸ ਦੇ ਇਲਜ਼ਾਮ ਦੇ ਵਿੱਚ ਜੇਲ੍ਹ ਦੇ ਅੰਦਰ ਬੰਦ ਸੀ, ਉਹਨਾਂ ਦਾ ਡਿਪਟੀ ਸੀਐਮ ਵੀ ਅੰਦਰ ਬੰਦ ਸੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇੱਕ ਗੱਲ ਹੋਰ ਅਹਿਮ ਗੱਲ ਕਹੀ ਉਹਨਾਂ ਨੇ, ਕਿਹਾ ਕਿ ਦਿੱਲੀ ਦੇ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ ਉਹ ਫਰਵਰੀ ਦੀ ਥਾਂ ਤੇ ਨਵੰਬਰ ਦੇ ਵਿੱਚ ਹੋਣ, ਯਾਨੀ ਕਿ ਤਿੰਨ ਕੁ ਮਹੀਨੇ ਪਹਿਲਾਂ ਹੋਣ ਚੋਣਾਂ। ਉਹਨਾਂ ਦਾ ਇਹ ਤਰਕ ਸੀ ਕਿ ਜਿਵੇਂ ਮਹਾਰਾਸ਼ਟਰ ਦੇ ਵਿੱਚ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਵਿਧਾਨ ਸਭਾ ਚੋਣਾਂ ਨਵੰਬਰ ਦੇ ਵਿੱਚ ਹੋਣਗੀਆਂ, ਤਾਂ ਉਹਨਾਂ ਨੇ ਕਿਹਾ ਕਿ ਨਵੰਬਰ ਦੇ ਨਾਲ ਹੀ ਚੋਣਾਂ ਹੋਣ ਤੇ ਉਸ ਦੇ ਦੌਰਾਨ ਇਹ ਫੈਸਲਾ ਹੋ ਜਾਏ ਕਿ ਆਖਿਰਕਾਰ ਦਿੱਲੀ ਦੇ ਲੋਕ ਕਿਸ ਨੂੰ ਪਸੰਦ ਕਰਦੇ ਨੇ। ਇਸ ਦੇ ਪਿੱਛੇ ਇੱਕ ਬੜੀ ਸੋਚੀ ਸਮਝੀ ਸਿਆਸੀ ਚਾਲ ਇਹ ਇਸ ਨੂੰ ਵੀ ਕਿਹਾ ਜਾ ਸਕਦਾ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਪਤਾ ਹੈ ਕਿ ਜਦੋਂ ਮੈਂ ਲੋਕਾਂ ਦੇ ਵਿੱਚ ਜਾਵਾਂਗਾ ਤਾਂ ਲੋਕ ਮੇਰੇ ਤੋਂ ਇਹ ਸਵਾਲ ਪੁੱਛਣਗੇ ਕਿ ਆਖਿਰਕਾਰ ਉਸ ਹਜ਼ਾਰਾਂ ਕਰੋੜ ਦੇ ਸ਼ਰਾਬ ਨੀਤੀ ਜੋ ਸੀ ਉਹ ਕਥਿਤ ਘੁਟਾਲਾ ਕੀ ਸੀ, ਤੁਸੀਂ ਜੇਲ੍ਹ 'ਚ ਕਿਉਂ ਗਏ ਸੀ, ਤੁਹਾਡਾ ਡਿਪਟੀ ਸੀਐਮ ਕਿਉਂ ਗਿਆ ਸੀ। ਇਸ ਕਰਕੇ ਜਦੋਂ ਇਹ ਕੁਝ ਚਾਰ ਪੰਜ ਮਹੀਨੇ ਦਾ ਸਮਾਂ ਬਚਾ, ਅਰਵਿੰਦ ਕੇਜਰੀਵਾਲ ਨੇ ਇਸ ਨੂੰ ਆਪਣੇ ਪੱਖ 'ਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਇਸ ਦੇ ਪਿੱਛੇ ਇੱਕ ਮਨਸ਼ਾ ਹੈ। ਔਰ ਅਰਵਿੰਦ ਕੇਜਰੀਵਾਲ ਇਸ ਤੋਂ ਬਾਅਦ ਜਦੋਂ ਕਹਿ ਰਹੇ ਨੇ ਕਿ ਮੈਂ ਦੋ ਦਿਨ ਬਾਅਦ ਆਪਣਾ ਅਸਤੀਫਾ ਦੇਵਾਂਗਾ, ਉਸ ਤੋਂ ਬਾਅਦ ਅਸੀਂ ਗਲੀਆਂ 'ਚ ਉਤਰ ਜਾਂਗੇ, ਲੋਕਾਂ ਦੇ ਦਰਵਾਜ਼ਿਆਂ ਤੱਕ ਜਾਵਾਂਗੇ ਅਤੇ ਆਪਣੇ ਦਿਲ ਆਪਣੇ ਲਈ ਸਮਰਥਨ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਲੋਕਾਂ ਨੂੰ ਸਾਨੂੰ ਅਸੀਂ ਪਸੰਦ ਹੋਵਾਂਗੇ ਤਾਂ ਲੋਕੀ ਮੁੜ ਕੇ ਸਾਨੂੰ ਚੁਣਨਗੇ। ਤਾਂ ਇਹ ਆਪਣੇ ਆਪ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਇੱਕ ਸਿਆਸੀ, ਜਿਹੜਾ ਮੈਂ ਹਮੇਸ਼ਾ ਕਹਿ ਰਿਹਾ ਕਿ ਸਿਆਸੀ ਮੂਵ ਖੇਡਣ ਦੀ ਕੋਸ਼ਿਸ਼ ਕੀਤੀ ਹੈ ਐਨ ਚੋਣਾਂ ਤੋਂ ਪਹਿਲਾਂ, ਕਿਉਂਕਿ ਜਦੋਂ ਉਹਨਾਂ ਦੇ ਡਿਪਟੀ ਸੀਐਮ ਦੇ ਉੱਪਰ ਇਹ ਇਲਜ਼ਾਮ ਲੱਗੇ ਸਨ ਅੱਜ ਤੋਂ ਡੇਢ ਕੁ ਸਾਲ ਪਹਿਲਾਂ, ਤਾਂ ਨੈਤਿਕ ਤੌਰ ਤੇ ਅਸਤੀਫਾ ਉਸ ਵੇਲੇ ਵੀ ਦਿੱਤਾ ਜਾ ਸਕਦਾ ਸੀ। ਪਰ ਅਰਵਿੰਦ ਕੇਜਰੀਵਾਲ ਉਸ ਸਮੇਂ ਈਡੀ ਦੀਆਂ ਜੋ ਵੀ ਸਮਨ ਸੀਗੇ ਉਸ ਨੂੰ ਮੋੜਦੇ ਰਹੇ ਤੇ ਈਡੀ ਕੋਲ ਪੇਸ਼ ਨਹੀਂ ਹੁੰਦੇ ਰਹੇ, ਤੇ ਇਹ ਵੀ ਕਹਿੰਦੇ ਰਹੇ ਮੀਡੀਆ ਦੇ ਵਿੱਚ ਕਿ bjp ਮੈਨੂੰ ਕਿਸੇ ਵੀ ਵੇਲੇ ਗ੍ਰਿਫਤਾਰ ਕਰਵਾ ਸਕਦੀ ਹੈ। ਤਾਂ ਇਹ ਸਾਰਾ ਕੁਝ ਅਰਵਿੰਦ ਕੇਜਰੀਵਾਲ ਨੇ ਇੱਕ ਸੋਚੇ ਸਮਝੇ ਸਿਆਸੀ ਜੋ ਲਾਹੇ ਲੈਣ ਦੇ ਤਰੀਕੇ ਹੁੰਦੇ ਨੇ ਉਸ ਦੇ ਤਹਿਤ ਕੀਤਾ ਹੋਵੇਗਾ, ਕਿਉਂਕਿ ਹੁਣ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਕਿਉਂ ਦਿੱਤਾ, ਡੇਢ ਸਾਲ ਪਹਿਲਾਂ ਕਿਉਂ ਨਹੀਂ ਦਿੱਤਾ? ਕਿਉਂਕਿ ਉਸੇ ਸਰਕਾਰ ਦੇ ਵਿੱਚ ਉਹਨਾਂ ਦੇ ਡਿਪਟੀ ਸੀਐਮ ਨੇ ਸ਼ਰਾਬ ਨੀਤੀ ਦੇ ਵਿੱਚ ਨੂੰ ਅਪਰੂਵਲ ਦਿੱਤੀ ਸੀ, ਸੀਐਮ ਵੀ ਤੁਸੀਂ ਸੀ, ਪਰ ਅਸਤੀਫਾ ਉਸ ਵੇਲੇ ਨਹੀਂ ਦਿੱਤਾ, ਅਸਤੀਫਾ ਹੁਣ ਕਿਉਂ ਦਿੱਤਾ? ਤਾਂ ਅਗਲਾ ਸਵਾਲ ਇਹ ਹੈ ਕਿ ਜਦੋਂ ਦੋ ਦਿਨਾਂ ਬਾਅਦ ਅਸਤੀਫਾ ਹੋ ਜਾਏਗਾ, ਦਿੱਲੀ ਦੇ ਸੀਐਮ ਦੀ ਕੁਰਸੀ ਖਾਲੀ ਹੋ ਜਾਏਗੀ, ਤਾਂ ਦਿੱਲੀ ਦੀ ਜੋ ਕੈਬਨਿਟ ਹੈ ਜਾਂ ਜੋ ਪਾਰਟੀ ਸੁਪਰੀਮੋ ਆ ਉਹ ਕਿਸ ਨੂੰ ਮੁੱਖ ਮੰਤਰੀ ਬਣਾਉਣਗੇ? ਕਿਉਂਕਿ ਕੈਬਨਿਟ ਇਹ ਫੈਸਲਾ ਕਰੇਗੀ ਸਾਡਾ ਆਗੂ ਕੌਣ ਹੋਏਗਾ ਵਿਧਾਨ ਸਭਾ ਦੇ ਵਿੱਚ। ਹੁਣ ਇਸ ਦੇ ਵਿੱਚ ਨਾਮ ਕਿਹਦੇ ਹੋਣਗੇ? ਜੇ ਅਰਵਿੰਦ ਕੇਜਰੀਵਾਲ ਮੁੜ ਕੇ ਚੁਣੇ ਜਾਂਦੇ ਨੇ ਤਾਂ ਫਿਰ ਗੱਲ ਵੱਖਰੀ ਹੈ। ਜੇਕਰ ਅਰਵਿੰਦ ਕੇਜਰੀਵਾਲ ਨੇ ਕਹਿਤਾ ਕਿ ਮੈਂ ਤਾਂ ਬਿਨਾਂ ਲੋਕਾਂ ਦੇ ਚੁਣੇ ਹੀ ਬਗੈਰ ਚੁਣੇ ਮੈਂ ਨਹੀਂ ਕੁਰਸੀ ਤੇ ਬੈਠਾਂਗਾ, ਤਾਂ ਕੌਣ ਹੋ ਸਕਦਾ ਮੁੱਖ ਮੰਤਰੀ? ਜਾਂ ਹੋਏਗਾ ਜਾਂ ਨਹੀਂ ਹੋਏਗਾ? ਜੋ ਕੌਣ ਹੋਏਗਾ, ਉਸ ਦੇ ਵਿੱਚ ਕਈ ਨਾਮ ਨੇ, ਆਤਿਸ਼ੀ ਵੀ ਨੇ। ਉਸ ਦੇ ਵਿੱਚ ਕਈ ਥਾਵਾਂ ਤੇ ਤਾਂ ਇਹ ਵੀ ਗੱਲ ਚੱਲ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਆਪਣੀ ਪਤਨੀ ਸੁਨੀਤਾ ਕੇਜਰੀਵਾਲ ਨੂੰ ਵੀ ਮੁੱਖ ਮੰਤਰੀ ਦੇ ਕੁਰਸੀ ਤੇ ਬਿਠਾ ਸਕਦੇ ਨੇ, ਪਰ ਇਹ ਹੁਣ ਤੱਕ ਦੇ ਅੰਦਾਜ਼ੇ ਨੇ। ਇਹ ਦੋ ਦਿਨਾਂ ਬਾਅਦ ਪਤਾ ਲੱਗਿਆ ਕਿ ਆਖਿਰਕਾਰ ਦਿੱਲੀ ਦੀ ਸਿਆਸਤ ਕਿਹੜੇ ਪਾਸੇ ਕਰਵਟ ਲੈ ਰਹੀ ਹੈ। ਇਸ ਤੋਂ ਬਾਅਦ ਇੱਕ ਗੱਲ ਹੋਰ ਕਰਦੇ ਹਾਂ ਕਿ ਅਰਵਿੰਦ ਕੇਜਰੀਵਾਲ ਜਦੋਂ ਸੱਤਾ ਦੇ ਵਿੱਚ ਆਏ ਤੇ ਹੁਣ ਤੱਕ ਉਹਨਾਂ ਦਾ ਸਿਆਸੀ ਸਫ਼ਰ ਕੀ ਸੀ। ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਦਿੱਲੀ ਦੇ ਵਿੱਚ ਤੁਹਾਨੂੰ ਪਤਾ ਕਿ ਅੰਨਾ ਅੰਦੋਲਨ ਚੱਲਿਆ ਸੀ। ਅੰਨਾ ਹਜ਼ਾਰੇ ਅੰਦੋਲਨ ਦੇ ਵਿੱਚ ਉਹਨਾਂ ਨੂੰ ਸਪੋਰਟ ਕਰਦੇ ਨਜ਼ਰ ਆਏ ਸੀ Arvind Kejriwal. India against corruption ਉਹਨਾਂ ਦੀ ਇੱਕ ਸੰਸਥਾ ਸੀ, ਉਸ ਦੇ ਤਹਿਤ ਆਪਣੀ ਉਹ ਐਨਜੀਓ ਐਨਜੀਓ ਚਲਾਉਂਦੇ ਸੀ। ਅਰਵਿੰਦ ਕੇਜਰੀਵਾਲ ਨੇ ਉਸ ਵੇਲੇ ਸਟੇ ਬੈਕ ਸਟੇਜ ਤੇ ਰਹਿ ਕੇ ਸਾਰੇ ਮੂਵਮੈਂਟ ਨੂੰ ਸਪੋਰਟ ਕੀਤੀ, ਪਰ ਉਹਨਾਂ ਨੂੰ ਖੁਦ ਨੂੰ ਅੰਦਾਜ਼ਾ ਨਹੀਂ ਸੀ ਕਿ ਇੱਕ ਦਿਨ ਮੈਂ ਇਸੀ ਅੰਦੋਲਨ ਚੋਂ ਪੈਦਾ ਹੋ ਕੇ ਦਿੱਲੀ ਦਾ ਮੁੱਖ ਮੰਤਰੀ ਬਣ ਜਾਵਾਂਗਾ। ਉਸ ਤੋਂ ਬਾਅਦ ਉਹਨਾਂ ਨੇ aam aadmi party ਸਰਕਾਰ ਬਣਾਈ। ਦੋ ਹਜ਼ਾਰ ਤੇਰਾਂ ਦੇ ਵਿੱਚ ਚੋਣਾਂ ਹੋਈਆਂ। ਦੋ ਹਜ਼ਾਰ ਤੇਰਾਂ ਦੇ ਵਿੱਚ aam aadmi party ਸਰਕਾਰ congress ਦੀ ਮਦਦ ਨਾਲ ਸੱਤਾ ਦੇ ਵਿੱਚ ਆਈ, ਪਰ ਇਹ ਸਰਕਾਰ ਜ਼ਿਆਦਾ ਦਿਨ ਨਹੀਂ ਚੱਲ ਸਕੀ, ਕਿਉਂਕਿ ਵਾਧੂ ਸੀਟਾਂ ਜਿਹੜਾ ਵੱਡਾ ਵੱਡੀ ਪਾਰਟੀ ਸੀ ਉਸ ਵੇਲੇ bjp ਬਣੀ ਸੀ, bjp ਨੂੰ ਬੱਤੀ ਸੀਟਾਂ ਆਈਆਂ ਸਨ, ਪਰ ਅਰਵਿੰਦ ਕੇਜਰੀਵਾਲ ਨੇ congress ਨਾਲ ਗੱਠਜੋੜ ਕਰਕੇ ਦਿੱਲੀ ਦੇ ਵਿੱਚ ਸਰਕਾਰ ਬਣਾਈ, ਪਰ ਦਿੱਲੀ ਦੇ ਵਿੱਚ ਸਰਕਾਰ ਨਹੀਂ ਚਲਾ ਸਕੇ congress ਦੀ ਮਦਦ ਨਾਲ। ਤਾਂ ਉਣੰਜਾ ਦਿਨ ਦੇ ਮੁੱਖ ਮੰਤਰੀ ਰਹੇ ਅਰਵਿੰਦ ਕੇਜਰੀਵਾਲ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਅਸਤੀਫਾ ਜਦੋਂ ਦਿੱਤਾ ਤਾਂ ਉਸ ਵੇਲੇ ਜਾਂ ਹੁਣ ਤੱਕ ਵੀ ਗੱਲਾਂ ਹੁੰਦੀਆਂ ਨੇ, ਚਾਹੇ bjp ਦੇ ਆਗੂ ਹੋਣ ਜਾਂ ਵਿਰੋਧੀ ਹੋਣ, ਉਹ ਉਸ ਵੇਲੇ ਅਰਵਿੰਦ ਕੇਜਰੀਵਾਲ ਨੂੰ ਕਹਿੰਦੇ ਸੀ ਕਿ ਇਹ ਫੇਲ ਮੁੱਖ ਮੰਤਰੀ ਨੇ। ਇਹਨਾਂ ਨੂੰ A K ਸੰਤਾਲੀ, A K ਉਣਤਾਲੀ ਨਾਮ ਦਿੱਤਾ ਗਿਆ ਸੀ। A K means Arvind Kejriwal, ਉਣਤਾਲੀ means ਉਣੰਜਾ ਦਿਨ ਦੀ ਸਰਕਾਰ, ਤਾਂ A K ਉਣਤਾਲੀ ਉਸ ਵੇਲੇ ਉਹਨਾਂ ਨੂੰ ਨਾਮ ਦਿੱਤਾ ਗਿਆ ਸੀ ਅਰਵਿੰਦ ਕੇਜਰੀਵਾਲ ਨੂੰ। ਪਰ ਮੁੜ ਕੇ ਚੋਣਾਂ ਹੋਈਆਂ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਚੋਣਾਂ ਹੋਈਆਂ ਫਰਵਰੀ ਦੇ ਵਿੱਚ, ਤਾਂ ਉਸ ਵੇਲੇ aam aadmi party ਨੂੰ ਬਹੁਮਤ ਮਿਲਿਆ, ਸਤਾਹਠ ਸੀਟਾਂ ਹਾਸਲ ਕੀਤੀਆਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਪਾਰਟੀ ਨੇ, ਤੇ ਉਸ ਤੋਂ ਬਾਅਦ ਮੁੱਖ ਮੰਤਰੀ ਬਣੇ ਅਰਵਿੰਦ ਕੇਜਰੀਵਾਲ। ਦੋ ਹਜ਼ਾਰ ਵੀਹ ਦੇ ਵਿੱਚ ਮੁੜ ਕੇ ਚੋਣਾਂ ਹੋਈਆਂ, ਉਸ ਵੇਲੇ ਸੱਤਰ ਸੀਟਾਂ ਚੋਂ aam aadmi party ਨੇ ਬਾਹਠ ਸੀਟਾਂ ਹਾਸਲ ਕੀਤੀਆਂ। ਯਾਨੀ ਅਰਵਿੰਦ ਕੇਜਰੀਵਾਲ ਨੇ ਜਦੋਂ ਉਣੰਜਾ ਦਿਨ ਦੀ ਸਰਕਾਰ ਛੱਡੀ ਸੀ, ਉਸ ਤੋਂ ਬਾਅਦ ਉਹਨਾਂ ਦਾ ਡਾਊਨਫਾਲ ਨਹੀਂ ਹੋਇਆ ਦਿੱਲੀ ਦੇ ਵਿੱਚ, ਸਗੋਂ ਉਹ ਜਿੱਤਦੇ ਹੀ ਗਏ। ਕੇਂਦਰ ਦੇ ਵਿੱਚ ਸਰਕਾਰ ਕਿਸੇ ਹੋਰ ਦੀ, ਦਿੱਲੀ ਦੇ ਵਿੱਚ ਸਰਕਾਰ ਕਿਸੇ ਹੋਰ ਦੀ, ਲੋਕ ਇਹ ਵੀ ਕਹਿੰਦੇ ਨਜ਼ਰ ਆਏ। ਤਾਂ ਅਰਵਿੰਦ ਕੇਜਰੀਵਾਲ ਦੋ ਹਜ਼ਾਰ ਵੀਹ ਤੋਂ ਬਾਅਦ ਹੁਣ ਤੱਕ ਮੁੱਖ ਮੰਤਰੀ ਬਣੇ ਹੋਏ ਸੀ, ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੇ ਇੱਕ ਅਜਿਹਾ ਫੈਸਲਾ ਲਿਆ ਜੋ ਦੋ ਹਜ਼ਾਰ ਤੇਰਾਂ ਵਰਗਾ ਜਾਪਦਾ ਹੈ। ਦੋ ਹਜ਼ਾਰ ਤੇਰਾਂ ਦੇ ਵਿੱਚ ਹਾਲਾਂਕਿ ਉਹਨਾਂ ਨੇ ਉਣੰਜਾ ਦਿਨ ਸਰਕਾਰ ਚਲਾਈ ਸੀ, ਹੁਣ ਇੱਥੇ ਕਰੀਬ ਕਰੀਬ ਪੰਜ ਸਾਲ, ਸਾਢੇ ਚਾਰ ਸਾਲ ਸਰਕਾਰ ਚਲਾ ਚੁੱਕੇ ਨੇ। ਉਸ ਤੋਂ ਬਾਅਦ ਸੋਝੀ ਆਈ ਹੈ ਕਿ ਮੈਨੂੰ ਅਸਤੀਫਾ ਦੇਣਾ ਚਾਹੀਦਾ ਹੈ, ਕਿਉਂਕਿ ਗੰਭੀਰ ਇਲਜ਼ਾਮ ਲੱਗੇ ਸੀ ਅਰਵਿੰਦ ਕੇਜਰੀਵਾਲ ਤੇ ਤੇ ਉਹਨਾਂ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਤੇ। ਇਹ ਇਸ ਕਰਕੇ ਕਿ ਜਦੋਂ ਇਹ ਪਾਰਟੀ ਭ੍ਰਿਸ਼ਟਾਚਾਰ ਦੇ ਵਿਰੋਧ ਦੇ ਵਿੱਚ ਖੜੀ ਹੋ ਕੇ ਬਣੀ ਸੀ, ਹਮੇਸ਼ਾ ਲੋਕਾਂ ਦਾ ਮੁੱਖ ਮੰਤਰੀ, ਪਾਰਟੀ ਦਾ ਨਾਮ ਹੀ aam aadmi party ਸੀ, ਯਾਨੀ ਲੋਕਾਂ ਦਾ ਲੋਕਾਂ ਦੀ ਪਾਰਟੀ। ਪਰ ਜਦੋਂ ਇਸ ਪਾਰਟੀ ਦੇ ਇਸ ਪਾਰਟੀ ਦੇ ਡਿਪਟੀ ਸੀਐਮ ਅਤੇ ਸੀਐਮ ਤੇ ਇੰਨੇ ਗੰਭੀਰ ਇਲਜ਼ਾਮ ਲੱਗੇ ਹੋਣ ਕਿ ਹਜ਼ਾਰਾਂ ਕਰੋੜ ਦੀ ਆਬਕਾਰੀ ਨੀਤੀ, ਸ਼ਰਾਬ ਨੀਤੀ ਦੇ ਵਿੱਚ ਘੁਟਾਲੇ ਦੇ ਇਲਜ਼ਾਮ ਲੱਗੇ ਹੋਣ, ਦੋਹਾਂ ਨੇ ਜੇਲ੍ਹ ਦੀ ਹਵਾ ਖਾਧੀ ਹੋਵੇ, ਤਿਹਾੜ ਜੇਲ੍ਹ ਦੀ ਹਵਾ ਖਾਧੀ ਹੋਵੇ, ਤਾਂ ਉਸ ਤੋਂ ਬਾਅਦ ਤੁਸੀਂ ਕਿਸ ਮੂੰਹ ਨਾਲ ਜਨਤਾ ਦੇ ਵਿੱਚ ਜਾਓਗੇ ਕਿ ਸਾਨੂੰ ਵੋਟਾਂ ਦੇਣਾ ਅਗਲੇ ਚਾਰ ਪੰਜ ਮਹੀਨਿਆਂ ਬਾਅਦ? ਤਾਂ ਅਰਵਿੰਦ ਕੇਜਰੀਵਾਲ ਨੇ ਜਿਹੜਾ ਇਹ ਸਿਆਸੀ ਪੂਰਾ ਰਚਿਆ ਹੈ, ਉਸ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਲਾਹਾ ਮਿਲੇਗਾ, ਪਰ ਇਹ ਜਨਤਾ ਹੈ, ਜਨਤਾ ਸਭ ਕੁਝ ਜਾਣਦੀ ਹੈ। ਕੀ ਜਨਤਾ ਮੁੜ ਕੇ ਉਹਨਾਂ ਨੂੰ ਅਗਲੀ ਵਾਰ ਮੁੱਖ ਮੰਤਰੀ ਦੇ ਅਹੁਦੇ ਤੇ ਬਿਠਾਏਗੀ ਜਾਂ ਇਸ ਵਾਰ ਜਨਤਾ ਦਾ ਕੁਝ ਮੂਡ ਹੋਰ ਹੈ? ਇਹ ਸਭ ਕੁਝ ਜਨਤਾ ਦੇ ਹੱਥ ਛੱਡਣਾ ਚਾਹੀਦਾ ਹੈ, ਕਿਉਂਕਿ ਸਿਆਸਤ ਜਿਹੜੀ ਚੱਲ ਰਹੀ ਹੈ, ਜਨਤਾ ਦੀਆਂ ਅੱਖਾਂ ਖੁੱਲੀਆਂ ਨੇ, ਜਨਤਾ ਨੂੰ ਪਤਾ ਹੈ ਕਿ ਆਖਿਰਕਾਰ ਫੈਸਲਾ ਕੀ ਕਰਨਾ ਹੈ। ਧੰਨਵਾਦ।